ਇਜ਼ਰਾਈਲ ਤੇ ਈਰਾਨ ਦੇ ਵਿਚਾਲੇ ਸੀਜ਼ਫਾਇਰ ਹੋਇਆ ਹੈ। ਡੋਨਾਲਡ ਟਰੰਪ ਨੇ ਵੱਡਾ ਦਾਅਵਾ ਕੀਤਾ। ਉਹਨਾਂ ਦਾ ਕਹਿਣਾ ਕਿ ਪਹਿਲਾਂ ਈਰਾਨ ਫਿਰ ਇਜ਼ਰਾਈਲ ਸੀਜ਼ਫਾਇਰ ਕਰੇਗਾ। ਆਪਸੀ ਸਹਿਮਤੀ ਦੇ ਨਾਲ ਸੀਜ਼ਫਾਇਰ ਹੋਇਆ। ਅਗਲੇ 24 ਘੰਟਿਆਂ ਦੇ ਵਿੱਚ ਜੰਗ ਖਤਮ ਹੋ ਜਾਵੇਗੀ। ਪਹਿਲੇ 12 ਘੰਟੇ ਈਰਾਨ ਸੀਜ਼ਫਾਇਰ ਕਰੇਗਾ, ਜੋ ਡੋਨਲਡ ਟਰੰਪ ਇਹ ਦਾਅਵਾ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਈਰਾਨ ਤੋਂ ਬਾਅਦ ਇਜ਼ਰਾਈਲ 12 ਘੰਟੇ ਸੀਜ਼ਫਾਇਰ ਕਰੇਗਾ। ਇਹ ਯੁੱਧ ਪੱਛਮੀ ਏਸ਼ੀਆ ਨੂੰ ਤਬਾਹ ਕਰ ਸਕਦਾ ਸੀ। ਇਸ ਤੋਂ ਪਹਿਲਾਂ ਈਰਾਨ ਨੇ ਕਤਰ ਦੇ ਵਿੱਚ ਅਮਰੀਕੀ ਏਅਰਬੇਸ ਤੇ ਹਮਲਾ ਕੀਤਾ ਸੀ। ਕਤਰ ਨੇ ਈਰਾਨ ਨੂੰ ਵੱਡੀ ਧਮਕੀ ਦਿੱਤੀ ਹੈ। ਕਤਰ ਦੇ ਵੱਲੋਂ ਕਿਹਾ ਗਿਆ ਕਿ ਕਤਰ ਨੇ ਈਰਾਨ ਨੂੰ ਵੱਡੀ ਧਮਕੀ ਦਿੱਤੀ ਹੈ, ਈਰਾਨ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਕਤਰ ਦੇ ਵੱਲੋਂ ਵੀ ਸਿੱਧੀ ਸਿੱਧੀ ਧਮਕੀ ਦੇ ਦਿੱਤੀ ਗਈ ਹੈ। ਈਰਾਨ ਨੇ ਮਿਜ਼ਾਈਲ ਹਮਲੇ ਦੇ ਨਾਲ ਕੋਈ ਨੁਕਸਾਨ ਨਹੀਂ ਪਹੁੰਚਿਆ। ਕਤਰ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਈਰਾਨ ਦੇ ਮਿਜ਼ਾਈਲ ਹਮਲੇ ਦੇ ਨਾਲ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ। ਪਰ ਇਸ ਦੇ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੱਡਾ ਦਾਅਵਾ ਕਰ ਦਿੱਤਾ ਹੈ। ਟਰੰਪ ਦਾ ਕਹਿਣਾ ਹੈ ਕਿ ਇਜ਼ਰਾਈਲ ਤੇ ਈਰਾਨ ਦੇ ਵਿਚਾਲੇ ਸੀਜ਼ਫਾਇਰ ਹੋ ਗਿਆ ਹੈ। ਪਹਿਲਾਂ ਈਰਾਨ ਫਿਰ ਇਜ਼ਰਾਈਲ ਸੀਜ਼ਫਾਇਰ ਕਰੇਗਾ। ਆਪਸੀ ਸਹਿਮਤੀ ਦੇ ਨਾਲ ਸੀਜ਼ਫਾਇਰ ਹੋਇਆ। ਅਗਲੇ 24 ਘੰਟਿਆਂ ਦੇ ਵਿੱਚ ਜੰਗ ਖਤਮ ਹੋਵੇਗੀ। ਕਿਉਂਕਿ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਸਨ, ਈਰਾਨ ਤੇ ਇਜ਼ਰਾਈਲ ਦੇ ਵੱਲੋਂ ਇੱਕ ਦੂਜੇ ਤੇ ਲਗਾਤਾਰ ਮਿਜ਼ਾਈਲਾਂ ਦਾਗੀਆਂ ਗਈਆਂ, ਵੱਡੇ ਪੱਧਰ ਦੋਵੇਂ ਦੇਸ਼ਾਂ ਦੇ ਵਿੱਚ ਨੁਕਸਾਨ ਵੀ ਆਇਆ। ਇਸ ਦੇ ਵਿਚਾਲੇ ਅਮਰੀਕਾ ਦੇ ਵੱਲੋਂ ਐਂਟਰੀ ਕੀਤੀ ਜਾਂਦੀ ਹੈ। ਅਮਰੀਕਾ ਦੇ ਵੱਲੋਂ ਈਰਾਨ ਦੇ ਵਿੱਚ ਤਿੰਨ ਪਰਮਾਣੂ ਟਿਕਾਣਿਆਂ ਤੇ ਅਟੈਕ ਕੀਤਾ ਜਾਂਦਾ, ਹਮਲਾ ਕੀਤਾ ਜਾਂਦਾ। ਉਸ ਤੋਂ ਬਾਅਦ ਈਰਾਨ ਦੇ ਵੱਲੋਂ ਅਮਰੀਕਾ ਨੂੰ ਮੂੰਹ ਤੋੜ ਜਵਾਬ ਦੇਣ ਦੀ ਜਿਹੜੀ ਕਿ ਧਮਕੀ ਦਿੱਤੀ ਜਾਂਦੀ ਹੈ। ਪਰ ਇਸ ਦੇ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਵੱਡਾ ਦਾਅਵਾ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਈਰਾਨ ਤੇ ਇਜ਼ਰਾਈਲ ਤੇ ਈਰਾਨ ਦੇ ਵਿਚਾਲੇ ਸੀਜ਼ਫਾਇਰ ਦਾ ਫੈਸਲਾ ਹੋਇਆ। ਪਹਿਲਾਂ ਈਰਾਨ ਫਿਰ ਇਜ਼ਰਾਈਲ ਸੀਜ਼ਫਾਇਰ ਕਰੇਗਾ। ਆਪਸੀ ਸਹਿਮਤੀ ਦੇ ਨਾਲ ਹੀ ਸੀਜ਼ਫਾਇਰ ਹੋਇਆ। ਡੋਨਲਡ ਟਰੰਪ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਕਿ ਅਗਲੇ 24 ਘੰਟਿਆਂ ਦੇ ਵਿੱਚ ਜੰਗ ਖਤਮ ਹੋ ਜਾਵੇਗੀ। ਪਹਿਲੇ 12 ਘੰਟੇ ਈਰਾਨ ਸੀਜ਼ਫਾਇਰ ਕਰੇਗਾ ਤੇ ਈਰਾਨ ਤੋਂ ਬਾਅਦ ਇਜ਼ਰਾਈਲ 12 ਘੰਟੇ ਸੀਜ਼ਫਾਇਰ ਕਰੇਗਾ। ਜਿੱਥੇ ਕਿ ਲਗਾਤਾਰ ਈਰਾਨ ਤੇ ਇਜ਼ਰਾਈਲ ਦੇ ਵਿਚਾਲੇ ਜੰਗ ਲੱਗੀ ਹੋਈ ਸੀ। ਅੱਗੇ ਜੇਕਰ ਭਾਰਤ ਦੇ ਲਿਹਾਜ਼ ਦੇ ਨਾਲ ਗੱਲ ਕੀਤੀ ਜਾਵੇ ਤਾਂ ਜਿਹੜੇ ਭਾਰਤੀ ਵਿਦਿਆਰਥੀ ਉੱਥੇ ਸਨ, ਉਹਨਾਂ ਨੂੰ ਵੀ ਵਤਨ ਵਾਪਸ ਲਿਆਂਦਾ ਗਿਆ, ਜਿਸ ਤਰੀਕੇ ਦੇ ਹਾਲਾਤ ਲਗਾਤਾਰ ਖਰਾਬ ਹੁੰਦੇ ਨਜ਼ਰ ਆ ਰਹੇ ਸਨ। ਪਰ ਇਸ ਦੇ ਵਿਚਾਲੇ ਡੋਨਲਡ ਟਰੰਪ ਦੇ ਵੱਲੋਂ ਦੋਵੇਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਦਾ ਦਾਅਵਾ ਕੀਤਾ ਗਿਆ। ਤਦ ਟਰੰਪ ਦੇ ਦਾਅਵੇ ਦੇ ਵਿਚਾਲੇ ਈਰਾਨ ਦੇ ਵਿਦੇਸ਼ ਮੰਤਰੀ ਦਾ ਬਿਆਨ ਆਇਆ, ਸੀਜ਼ਫਾਇਰ ਤੇ ਹਾਲੇ ਕੋਈ ਵੀ ਸਮਝੌਤਾ ਨਹੀਂ ਹੋਇਆ। ਈਰਾਨ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਸੀਜ਼ਫਾਇਰ ਤੇ ਹਾਲੇ ਕੋਈ ਵੀ ਸਮਝੌਤਾ ਨਹੀਂ ਹੋਇਆ, ਜੰਗਬੰਦੀ ਬਾਰੇ ਫੈਸਲਾ ਬਾਅਦ ਦੇ ਵਿੱਚ ਲਿਆ ਜਾਵੇਗਾ। ਜਿੱਥੇ ਕਿ ਡੋਨਲਡ ਟਰੰਪ ਸੀਜ਼ਫਾਇਰ ਦਾ ਦਾਅਵਾ ਕਰ ਰਹੇ ਨੇ, ਪਰ ਇਸ ਦੇ ਵਿਚਾਲੇ ਈਰਾਨ ਦੇ ਵਿਦੇਸ਼ ਮੰਤਰੀ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਸੀਜ਼ਫਾਇਰ ਤੇ ਹਾਲੇ ਕੋਈ ਵੀ ਸਮਝੌਤਾ ਨਹੀਂ ਹੋਇਆ, ਜੰਗਬੰਦੀ ਬਾਰੇ ਫੈਸਲਾ ਬਾਅਦ ਦੇ ਵਿੱਚ ਲਿਆ ਜਾਵੇਗਾ। ਦੂਜੇ ਪਾਸੇ ਜੇਕਰ ਅਮਰੀਕਾ ਦੇ ਰਾਸ਼ਟਰਪਤੀ ਦੇ ਦਾਅਵੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਆਪਸੀ ਸਹਿਮਤੀ ਦੇ ਨਾਲ ਸੀਜ਼ਫਾਇਰ ਦਾ ਫੈਸਲਾ ਹੈ, ਅਗਲੇ 24 ਘੰਟਿਆਂ ਦੇ ਵਿੱਚ ਜੰਗ ਖਤਮ ਹੋ ਜਾਵੇਗੀ, ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ ਦਾਅਵਾ ਕੀਤਾ ਹੈ। ਪਰ ਫਿਲਹਾਲ iran ਦੇ ਵੱਲੋਂ, iran ਦੇ ਵਿਦੇਸ਼ ਮੰਤਰੀ ਦੇ ਵੱਲੋਂ ਟਰੰਪ ਦੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸੀਜ਼ਫਾਇਰ ਤੇ ਹਾਲੇ ਕੋਈ ਵੀ ਸਮਝੌਤਾ ਨਹੀਂ ਹੋਇਆ, ਜੰਗਬੰਦੀ ਬਾਰੇ ਫੈਸਲਾ ਬਾਅਦ ਵਿੱਚ ਲਿਆ ਜਾਵੇਗਾ।
Ну, я думаю, что пора, парни.
ਤਾਂ ਡੋਨਲਡ ਟਰੰਪ ਦੇ ਦਾਅਵੇ ਦੇ ਵਿਚਾਲੇ iran ਦੇ ਵਿਦੇਸ਼ ਮੰਤਰੀ ਦਾ ਦਰਅਸਲ ਜੋ ਬਿਆਨ ਆਇਆ, iran ਦੇ ਵੱਲੋਂ ਕਿਹਾ ਸਾਫ਼ ਕੀਤਾ ਗਿਆ ਕਿ ਸੀਜ਼ਫਾਇਰ ਤੇ ਹਾਲੇ ਕੋਈ ਵੀ ਸਮਝੌਤਾ ਨਹੀਂ ਹੋਇਆ, ਜੰਗਬੰਦੀ ਬਾਰੇ ਫੈਸਲਾ ਬਾਅਦ ਦੇ ਵਿੱਚ ਲਿਆ ਜਾਵੇਗਾ। ਹਾਲਾਂਕਿ ਇਸ ਤੋਂ ਪਹਿਲਾਂ ਡੋਨਲਡ ਟਰੰਪ, ਜੋ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਦੇ ਵੱਲੋਂ ਇਹ ਵੱਡਾ ਦਾਅਵਾ ਸੀਜ਼ਫਾਇਰ ਦਾ ਕਰ ਦਿੱਤਾ ਜਾਂਦਾ। ਉਹਨਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਪਹਿਲਾਂ iran ਫਿਰ ਇਜ਼ਰਾਈਲ ਸੀਜ਼ਫਾਇਰ ਕਰੇਗਾ, ਆਪਸੀ ਸਹਿਮਤੀ ਦੇ ਨਾਲ ਹੀ ਸੀਜ਼ਫਾਇਰ ਹੋਇਆ, ਅਗਲੇ 24 ਘੰਟਿਆਂ ਦੇ ਵਿੱਚ ਜੰਗ ਖਤਮ ਹੋਵੇਗੀ, ਪਹਿਲੇ 12 ਘੰਟੇ iran ਸੀਜ਼ਫਾਇਰ ਕਰੇਗਾ। ਪਰ ਇਸ ਦੇ ਵਿਚਾਲੇ ਕਿਸ ਤਰੀਕੇ ਦੇ ਹਾਲਾਤ ਬਣੇ, ਹਾਲਾਤ ਕਿਵੇਂ ਲਗਾਤਾਰ ਵਿਗੜਦੇ ਹੋਏ ਨਜ਼ਰ ਆ ਰਹੇ ਨੇ ਦੋਵੇਂ ਦੇਸ਼ਾਂ ਦੇ ਵਿਚਾਲੇ, ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ। ਇਜ਼ਰਾਈਲ ਦੇ ਵੱਲੋਂ iran ਤੇ ਮਿਜ਼ਾਈਲਾਂ ਦਾਗੀਆਂ ਗਈਆਂ, iran ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ, ਇਜ਼ਰਾਈਲ ਤੇ ਹਮਲਾ ਕੀਤਾ ਜਾਂਦਾ। ਇਸ ਦੇ ਵਿਚਾਲੇ ਪਿਛਲੇ ਦਿਨੀ ਹੀ ਅਮਰੀਕਾ ਦੇ ਵੱਲੋਂ ਐਂਟਰੀ ਕਰ ਲਈ ਜਾਂਦੀ ਹੈ। ਅਮਰੀਕਾ ਦੇ ਵੱਲੋਂ ਸਿੱਧਾ iran ਦੇ ਵਿੱਚ ਤਿੰਨ ਪਰਮਾਣੂ ਟਿਕਾਣਿਆਂ ਤੇ ਅਟੈਕ ਕਰ ਦਿੱਤਾ ਜਾਂਦਾ ਹੈ, ਹਮਲਾ ਕਰ ਦਿੱਤਾ ਜਾਂਦਾ ਹੈ ਤੇ ਅਮਰੀਕਾ ਦੇ ਵੱਲੋਂ ਇਹ ਵੀ iran ਨੂੰ ਧਮਕੀ ਦਿੱਤੀ ਜਾਂਦੀ ਹੈ ਕਿ iran ਜੇਕਰ ਬਾਜ਼ ਨਾ ਆਇਆ ਤਾਂ ਫਿਰ ਇਸ ਤੋਂ ਵੀ ਤਿੱਖਾ ਮੂੰਹ ਤੋੜ ਜਿਹੜਾ ਕਿ ਜਵਾਬ ਦਿੱਤਾ ਜਾਵੇਗਾ। ਜਿੱਥੇ ਕਿ ਲਗਾਤਾਰ ਜੰਗ ਵਰਗੀ ਸਥਿਤੀ, ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਪਰ ਇਸ ਦੇ ਵਿਚਾਲੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇਹ ਸੀਜ਼ਫਾਇਰ ਦਾ ਵੱਡਾ ਦਾਅਵਾ ਕਰ ਦਿੱਤਾ ਜਾਂਦਾ ਹੈ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਆਪਸੀ ਸਹਿਮਤੀ ਦੇ ਨਾਲ ਦੋਵੇਂ ਦੇਸ਼ਾਂ ਦੇ ਵਿਚਾਲੇ ਸੀਜ਼ਫਾਇਰ ਦਾ ਫੈਸਲਾ ਹੋਇਆ, ਅਗਲੇ 24 ਘੰਟਿਆਂ ਦੇ ਵਿੱਚ ਜੰਗ ਖਤਮ ਹੋ ਜਾਵੇਗੀ, ਪਹਿਲੇ 12 ਘੰਟੇ iran ਸੀਜ਼ਫਾਇਰ ਕਰੇਗਾ ਤੇ iran ਤੋਂ ਬਾਅਦ ਇਜ਼ਰਾਈਲ 12 ਘੰਟੇ ਸੀਜ਼ਫਾਇਰ ਕਰੇਗਾ। ਇਹ ਯੁੱਧ ਪੱਛਮੀ ਏਸ਼ੀਆ ਨੂੰ ਤਬਾਹ ਕਰ ਸਕਦਾ ਸੀ। ਡੋਨਲਡ ਟਰੰਪ ਦੇ ਵੱਲੋਂ ਜੋ ਕਿ ਸੀਜ਼ਫਾਇਰ ਦੀ ਕਿਤੇ ਨਾ ਕਿਤੇ ਵਜ੍ਹਾ ਵੀ, ਜੋ ਕਿ ਕਾਰਨ ਵੀ ਦੱਸਿਆ ਜਾ ਰਿਹਾ। ਪਰ ਦੂਜੇ ਪਾਸੇ iran ਦੇ ਵੱਲੋਂ ਸੀਜ਼ਫਾਇਰ ਵਾਲੇ ਦਾਅਵੇ ਨੂੰ ਰੱਦ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਸੀਜ਼ਫਾਇਰ ਤੇ ਹਲੇ ਕੋਈ ਵੀ ਸਮਝੌਤਾ ਨਹੀਂ ਹੋਇਆ।